ਕੈਂਸਰ ਜੋ ਕਿ ਇੱਕ ਅਜਿਹੀ ਬਿਮਾਰੀ ਹੈ, ਜਦੋਂ ਕਿਸੇ ਨੂੰ ਹੋ ਜਾਵੇ ਤਾਂ ਇਨਸਾਨ ਦੇ ਨਾਲ ਨਾਲ ਸਾਰੀ ਉਮਰ ਦੀ ਕਮਾਈ ਪੂੰਜੀ ਵੀ ਆਪਣੇ ਨਾਲ ਹੀ ਲੈ ਜਾਂਦੀ ਹੈ। ਇਸ ਦੇ ਕਈ ਕਾਰਨ ਸਾਹਮਣੇ ਆਉਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਕਾਰਨ ਇਸ ਵੀਡੀਓ ਵਿੱਚ ਦੱਸਿਆ ਗਿਆ ਹੈ, ਜੋ ਕਿ ਆਪਣੇ ਘਰ ਦੀ ਰਸੋਈ ਵਿੱਚ ਰੋਜ਼ ਵਰਤੀ ਜਾਣ ਵਾਲੀ ਚੀਜ਼ ਹੈ। ਇੱਕ ਔਰਤ ਨੇ ਵੀਡੀਓ ਬਣਾ ਕੇ ਦੱਸਿਆ ਕਿ ਕਿਵੇਂ ਪਿਆਜ਼ ਦੇ ਕੁਝ ਹਿੱਸੇ ਨੂੰ ਨਾ ਕੱਟਣ ਤੇ ਵੀ ਕੈਂਸਰ ਹੋ ਸਕਦਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਆਪਣੇ ਹੋਰ ਭੈਣ ਭਰਾਵਾਂ, ਰਿਸ਼ਤੇਦਾਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਹਰ ਕੋਈ ਇਹ ਗਲਤੀ ਨਾ ਕਰੇ।
ਇਹ ਬੀਬੀਆਂ ਵਾਸਤੇ ਹੈ ਮੇਰੀ ਵੀਡੀਓ। ਇਹ ਦੇਖੋ ਪਿਆਜ਼, ਇਹ ਪਿਆਜ਼ ਦੇ ਵਿੱਚ ਨਾ ਕੀ ਕੀ ਕਰਦੇ ਆ, ਇਹ ਇੱਥੋਂ ਦੀ ਗੱਠ ਕੱਢ ਦਿੰਦੇ ਆ ਕਿ ਬਸ ਇਹ ਇੰਨੀ ਕੁ ਗੱਠ ਕੱਢਣੀ ਹੈ। ਇਹਦੇ ਵਿੱਚ ਹੁੰਦਾ ਕੀ ਹੈ ਵੈਸੇ, ਪਿਆਜ਼ ਦੀ ਗੱਠ ਵਿੱਚ ਨਾ ਕੈਂਸਰ ਦੇ ਕੁਝ ਤੱਤ ਹੁੰਦੇ ਆ, ਤੇ ਇਹ ਇੱਥੋਂ ਨੀਚੋਂ ਇੰਨੀ ਕੁ ਕੱਢ ਦਿੰਦੇ ਆ। ਇਹ ਇੰਨੀ ਕੁ ਨਹੀਂ ਕੱਢੀ ਦੀ ਹੁੰਦੀ, ਇਹ ਸਾਰੀ ਹੀ ਕੱਢਣੀ ਪੈਂਦੀ ਹੈ ਪਿਆਜ਼ ਦੇ ਵਿੱਚ। ਇਹ ਧੁਰ ਤੱਕ ਹੁੰਦੀ ਹੈ, ਐਨ ਉੱਪਰ ਤੱਕ। ਇਹ ਦੇਖ, ਇਹ ਪੂਰੀ ਗੱਠ ਹੈ ਪਿਆਜ਼ 'ਚ, ਇਹ ਪੂਰੀ ਕੱਢੀ ਦੀ ਹੈ। ਉਹ ਨੀਚੋਂ ਕੱਢ ਦੇਣਗੇ ਹਲਕੀ ਜਿਹੀ, ਬਾਕੀ ਉਹ ਵਿੱਚ ਹੀ ਸਬਜ਼ੀ 'ਚ ਹੀ ਕੱਟੀ ਜਾਂਦੇ ਆ। ਇਹ ਸਾਰੀ ਕੱਢੀ ਦੀ ਹੈ। ਜਿਹੜੀਆਂ ਕੱਢਦੀਆਂ, ਜਿਹੜੀ ਨਹੀਂ ਕੱਢਦੀ ਉਹਨਾਂ ਦੀ ਮਰਜ਼ੀ, ਪਰ ਜਿਹੜੀ ਕੱਢਦੀਆਂ ਨਾ, ਅੱਛੀ ਗੱਲ ਹੈ, ਉਹ ਸਾਰੀ ਕੱਢਿਆ ਕਰੋ।